ਅੱਜ ਖੁਸ਼ੀ ਦਾ ਮੁਕਾਮ ਹੈ ਕਿ ਸਾਡੇ ਸ਼ਹਿਰ ਦਾ ਇੱਕ ਬਹੁਤ ਸਰਮੌਰ ਏਰੀਆ, ਜਿਹਨੂੰ ਆਪਾਂ ਆਰੀਆ ਨਗਰ ਕਹਿੰਦੇ ਆ, ਅੱਜ ਉੱਥੇ ਆਏ ਆ। ਔਰ ਇਹ ਜਿਹੜੀ ਧਰਮਸ਼ਾਲਾ, ਉਹ ਪਿਛਲੇ ਕਈ ਸਾਲਾਂ ਤੋਂ ਇਹ ਬਣੀ ਸੀਗੀ, ਪਰ ਜਿਉਂ-ਜਿਉਂ ਵਸੋਂ ਵਧੀ, ਲੋਕਾਂ ਦੀਆਂ ਜ਼ਰੂਰਤਾਂ ਵਧੀਆਂ ਤੇ ਇਹਦੀ ਜਿਹੜੀ ਰੈਨੋਵੇਸ਼ਨ ਸੀਗੀ, ਹੋਣੀ ਬਹੁਤ ਜ਼ਰੂਰੀ ਸੀਗੀ। ਔਰ ਉਹਦੇ ਨਾਲ ਨਾਲ ਕਿਉਂਕਿ ਏਰੀਆ ਵੱਧ ਗਿਆ, ਪਾਪੂਲੇਸ਼ਨ ਵੱਧ ਗਈ, ਲੋਕਾਂ ਦੀਆਂ ਜ਼ਰੂਰਤਾਂ ਵੱਧ ਗਈਆਂ ਔਰ ਉਹਦੇ ਵਾਸਤੇ ਇਹਨੂੰ ਡਬਲ ਸਟੋਰੀ ਕਰਨਾ ਜ਼ਰੂਰੀ ਸੀਗਾ। ਉਹਦੇ ਵਾਸਤੇ ਮੇਰੇ ਕੋਲ ਮਨਦੀਪ ਜੀ, ਸਾਡੇ ਮੱਖਣ ਜੀ ਜਿਹੜੇ ਮੇਰੇ ਨਾਲ MC ਵੀ ਰਹੇ ਨੇ, ਰਾਜਕੁਮਾਰ ਜੀ, ਇਹਨਾਂ ਨੇ ਵੀ ਮੇਰੇ ਨਾਲ ਬਤੌਰ MC ਕੰਮ ਕੀਤਾ, ਪੰਮੀ ਜੀ, ਤਿਲਕ ਜੀ, ਇਹ ਸਾਰੇ ਮੇਰੇ ਕੋਲ, ਬਲਵਿੰਦਰ ਜੀ, ਮੰਗੇ ਜੀ ਆਏ ਔਰ ਇਹਨਾਂ ਨੇ ਇੱਕ ਗੱਲ ਕਹੀ ਵੀ ਇਸ ਧਰਮਸ਼ਾਲਾ ਵਾਸਤੇ ਕੁਝ ਨਾ ਕੁਝ ਪੈਸੇ ਦਾ ਪ੍ਰੋਵੀਜ਼ਨ ਕੀਤਾ ਜਾਵੇ। ਮੈਂ ਸਮਝਦਾ ਵੀ ਇਹ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਨਗਰ ਕੌਂਸਲ ਦੀ ਜ਼ਿੰਮੇਵਾਰੀ ਸੀਗੀ, ਪਰ ਪਤਾ ਨਹੀਂ ਕਿਉਂ ਉਸ ਜ਼ਿੰਮੇਵਾਰੀ ਨੂੰ ਉਹ ਨਹੀਂ ਸਮਝ ਸਕੇ, ਲੋਕਾਂ ਦੀ ਜ਼ਰੂਰਤ ਨੂੰ ਨਹੀਂ ਸਮਝ ਸਕੇ। ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ, ਮਨਦੀਪ ਜੀ ਨੂੰ, ਮੱਖਣ ਜੀ ਨੂੰ, ਰਾਜ ਜੀ ਨੂੰ, ਵੀ ਤੁਸੀਂ ਚਿੰਤਾ ਨਾ ਕਰੋ, ਆਪਾਂ ਤੁਹਾਡਾ ਕੇਸ ਜਿਹੜਾ ਉੱਪਰ ਲੜਾਂਗੇ ਔਰ ਇਹਦੇ ਲਈ ਵਧੀਆ ਇਹਨੂੰ ਬਣਾਵਾਂਗੇ। ਮੈਂ ਸਾਡੇ ਐਕਸੀਅਨ ਜਸਪ੍ਰੀਤ ਜੀ ਜਿਹੜੇ PWD ਦੇ ਨੇ ਔਰ ਲਵਜੀਤ ਜੀ SDO, ਉਹ ਵੀ ਇੱਥੇ ਹਾਜ਼ਰ ਨੇ। ਇਹਨਾਂ ਨੇ ਫਿਰ ਆ ਕੇ ਇਹਦਾ ਸਾਰਾ ਮੁਆਇਨਾ ਕੀਤਾ, ਇਹਦਾ ਐਸਟੀਮੇਟ ਬਣਾਇਆ ਔਰ ਮੈਨੂੰ ਇਹ ਹੈਰਾਨਗੀ ਹੋਈ ਵੀ ਇਹਨਾਂ ਨੇ 27 ਲੱਖ ਰੁਪਈਏ ਦਾ ਐਸਟੀਮੇਟ ਜਿਹੜਾ ਉਹ ਬਲਵਿੰਦਰ ਜੀ ਤਿਆਰ ਕੀਤਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਰੀਆ ਨਗਰ ਸਾਡੇ ਸ਼ਹਿਰ ਦਾ ਸਰਮੌਰ ਨਗਰ ਹੈ, ਜਿਵੇਂ ਮੈਂ ਪਹਿਲਾਂ ਹੀ ਕਿਹਾ, ਲੋਕ ਮਿਹਨਤੀ ਨੇ, ਵਧੀਆ ਵਸੋਂ ਆ। ਸੋ ਮੈਂ ਕਿਹਾ ਵੀ ਇਹ 27 ਲੱਖ ਰੁਪਈਆ ਹੀ ਇੱਥੇ ਲਾਵਾਂਗੇ। ਮੈਂ ਉਸ ਗੱਲ ਨੂੰ ਭਗਵੰਤ ਮਾਨ ਜੀ ਦੀ ਸਰਕਾਰ ਅੱਗੇ ਪੇਸ਼ ਕੀਤਾ ਔਰ ਮੈਂ ਅੱਜ ਇਲਾਕੇ ਵੱਲੋਂ ਹਰਪਾਲ ਚੀਮਾ ਜੀ ਦਾ, ਸਾਡੇ ਜਿਹੜੇ ਫਾਈਨਾਂਸ ਮਿਨਿਸਟਰ ਨੇ ਸ਼੍ਰੀ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ 27 ਲੱਖ ਰੁਪਈਆ ਮਨਜ਼ੂਰ ਕਰਾ ਕੇ PWD ਔਰ B&R ਨੂੰ ਦਿੱਤਾ। ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਜਦੋਂ ਚੀਮਾ ਸਾਹਿਬ ਗੁਰਦਾਸਪੁਰ ਆਏ ਤੇ ਮੇਰੇ ਨਾਲ ਮੱਖਣ ਜੀ, ਮਨਦੀਪ ਹੋਣੀ ਔਰ ਰਾਜਕੁਮਾਰ ਜੀ ਔਰ ਸਾਰੇ ਸਾਥੀ ਮੰਗੇ ਜੀ, ਅਸੀਂ ਉਹਨਾਂ ਨੂੰ ਮਿਲੇ ਔਰ ਇਹਨਾਂ ਨੇ ਕਿਹਾ ਵੀ ਇਹ ਬਹੁਤ ਜ਼ਰੂਰੀ ਆ ਔਰ ਉਹਨਾਂ ਨੇ ਕਿਹਾ ਬਿਲਕੁਲ ਚਿੰਤਾ ਨਾ ਕਰੋ, ਅਗਲੇ ਮਹੀਨੇ ਮੈਂ ਕਰ ਦੇਵਾਂਗਾ। ਸੋ ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਉਸ ਗੁਰੂ ਰਵਿਦਾਸ ਮਹਾਰਾਜ ਜੀ ਦੀ ਮੈਂ ਕਹਿੰਦਾ ਵੀ ਉਹਨਾਂ ਦੀ ਆਸ਼ੀਰਵਾਦ ਦੇ ਨਾਲ ਉਹ ਜਿਹੜਾ ਪੈਸਾ ਜਿਹੜਾ ਅੱਜ ਆ ਗਿਆ ਔਰ ਅੱਜ ਇਹਦਾ ਕੰਮ ਆਉਣ ਵਾਲੇ ਦਿਨਾਂ ਵਿੱਚ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਤਾ ਜਾਊਗਾ। ਔਰ ਮੇਰੀ ਇੱਕੋ ਹੀ ਬੇਨਤੀ ਆ, ਜਸਪ੍ਰੀਤ ਜੀ, ਐਕਸੀਅਨ ਸਾਹਿਬ, ਲਵਜੀਤ ਜੀ, ਜੇਈ ਸਾਹਿਬ ਵੀ ਇੱਥੇ ਨੇ, ਇੱਕ ਗੱਲ ਦਾ ਖਿਆਲ ਰੱਖਿਓ, ਇਹ ਗੁਰੂਆਂ ਦਾ ਘਰ ਆ। ਹਾਂਜੀ, ਇਸ ਕਰਕੇ ਇੱਥੇ ਲੋਕਾਂ ਨੇ ਆਪਣੇ ਦੁੱਖ ਤੇ ਸੁੱਖ ਦੇ ਪ੍ਰੋਗਰਾਮ ਕਰਨੇ ਨੇ, ਇਹਦੇ ਵਿੱਚ ਕਿਸੇ ਗੱਲ ਦੀ ਕਸਰ ਨਾ ਰਹਿ ਜੇ। ਕੰਮ ਠੇਕੇਦਾਰ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਕਰ ਦਿਓ ਕਿ ਇਹਦੇ ਵਿੱਚ ਬਚਾਉਣ ਦੀ ਗੱਲ ਨਾ ਕੋਸ਼ਿਸ਼ ਕਰੇ, ਇਹਦੇ 'ਚ ਕੋਸ਼ਿਸ਼ ਕਰੇ ਵੀ ਗੁਰੂ ਘਰ ਦਾ ਕੰਮ ਆ, ਇਹ ਚੰਗਾ ਮਿਆਰੀ ਔਰ ਵਧੀਆ ਕੁਆਲਿਟੀ ਵਾਲਾ ਹੋਵੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨੂੰ ਵਰਤ ਸਕਣ। ਦੂਸਰੀ ਮੈਂ ਬੇਨਤੀ ਕਰੂੰਗਾ ਕਿ ਇਹ ਪੈਸਾ ਕੋਈ ਸਰਕਾਰ ਦਾ ਆਪਣਾ ਨਹੀਂ, ਲੋਕਾਂ ਦਾ ਜਿਹੜਾ ਟੈਕਸ ਇਕੱਠਾ ਹੁੰਦਾ ਉਹ ਜਿਹੜਾ ਪੈਸਾ ਇਹ ਹੈਗਾ। ਇਸ ਕਰਕੇ ਜਿਹੜੀ ਇੱਥੋਂ ਦੀ ਟੀਮ ਹੈ ਉਹ ਜ਼ਰੂਰ, ਐਕਸੀਅਨ ਸਾਹਿਬ ਤੁਸੀਂ ਵੀ ਇੰਸਟਰਕਸ਼ਨਾਂ ਦੇ ਦਿਓ ਵੀ ਇਹਨਾਂ ਦੀ ਰਹਿਨੁਮਾਈ ਥੱਲੇ, ਇਹਨਾਂ ਦੀ ਸੁਪਰਵਿਜ਼ਨ ਥੱਲੇ ਚੰਗਾ ਕੰਮ ਹੋਵੇ। ਔਰ ਜਿਸ ਵਕਤ ਲੋਕ ਆਪ ਸੁਪਰਵਾਈਜ਼ ਕਰਨਗੇ ਤੇ ਮੈਂ ਸਮਝਦਾ ਵੀ ਆਪੇ ਹੀ ਕੰਮ ਚੰਗਾ ਹੋਏਗਾ। ਜਦੋਂ ਅਸੀਂ ਆਪਣੇ ਘਰ ਦਾ ਲੈਂਟਰ ਪਾਉਂਦੇ ਆ ਤੇ ਉਹ ਲੈਂਟਰ ਕਈ ਕਈ ਸਾਲ ਲੰਘ ਜਾਂਦਾ, ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਲੰਘ ਜਾਂਦੀਆਂ ਨੇ। ਇਹ ਵੀ ਤੁਹਾਡਾ ਆਪਣਾ ਘਰ ਆ, ਇੱਥੇ ਲੋਕਾਂ ਨੇ ਆਪਣੇ ਦੁੱਖ ਸੁੱਖ ਦੇ ਪ੍ਰੋਗਰਾਮ ਕਰਨੇ ਨੇ। ਸੋ ਇਸ ਕਰਕੇ ਵਧੀਆ ਕੰਮ ਕਰਾਇਓ ਜੀ। ਔਰ ਮੈਨੂੰ ਅੱਜ ਖੁਸ਼ੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਗੁਰਦਾਸਪੁਰ ਦੇ ਸਰਵਪੱਖੀ ਵਿਕਾਸ ਲਈ ਵਚਨਬੱਧ ਆ।
ਅੱਜ ਦੇ ਇਸ ਪਾਵਨ ਤੇ ਪਵਿੱਤਰ ਮੌਕੇ ਦੇ ਉੱਪਰ ਰਮਨ ਬਹਿਲ ਜੀ, ਹੈਲਥ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ ਸਾਹਿਬ, ਪਹਿਲਾਂ ਵੀ ਇਹਨਾਂ ਦੀ ਬਦੌਲਤ ਇਹ ਸਰਾਂ ਜਿਹੜੀ ਸੀ ਆਰੀਆ ਨਗਰ ਮਹੱਲੇ ਦੀ, ਇਹਨਾਂ ਨੇ ਬਹੁਤ ਵੱਡਾ ਯੋਗਦਾਨ ਔਰ ਬਹੁਤ ਵੱਡਾ ਸਹਿਯੋਗ ਇਹਨਾਂ ਨੇ ਕੀਤਾ ਔਰ ਇਹ ਸਾਰੀ ਸਰਾਂ ਜਿਹੜੀ ਸੀ ਬਣੀ ਸੀ। ਹੁਣ ਦੁਬਾਰਾ 27 ਲੱਖ ਰੁਪਇਆ ਇਹਨਾਂ ਨੇ ਇਸ ਨਗਰ ਆਰੀਆ ਨਗਰ ਮੁਹੱਲੇ ਨੂੰ ਦਿੱਤਾ। ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਮਹਾਰਾਜ ਜੀ ਕਿਰਪਾ ਕਰੇ, ਇਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਔਰ ਇਸ ਨਗਰ ਵੱਲ ਇਹਨਾਂ ਦੇ ਇੱਕ ਵਿਸ਼ੇਸ਼ ਧਿਆਨ ਆ ਔਰ ਇਸ ਨਗਰ ਦੇ ਨਾਲ ਇਹਨਾਂ ਦਾ ਪ੍ਰੇਮ ਵੀ ਡਾਢਾ ਵਜਾ ਹੈ ਔਰ ਸਾਡਾ ਵੀ ਇਹਨਾਂ ਦੇ ਨਾਲ ਦਿਲੋਂ ਪ੍ਰੇਮ ਆ। ਤਾਂ ਅਸੀਂ ਵੀ 24 ਘੰਟੇ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਆ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਬਹਿਲ ਸਾਹਿਬ, ਜਿੱਥੇ ਵੀ ਖੜ੍ਹੇ ਕਰੋਗੇ ਅਸੀਂ ਤੁਹਾਡੇ ਨਾਲ ਹਾਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ।